ਸਤਨਾਮ ਵਾਹਿਗੁਰੂ ਸਾਹਿਬ ਜੀ। ਜਾਪ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਵ ਪ੍ਰਸਾਦ ਚੱਕਰ ਚਿਹਨ ਅਰ ਬਰਨ ਜਾਤ। ਹਰ ਪਾਨਹਨ ਜਿਹ ਰੂਪ ਰੰਗ ਅਨੇਕ ਪੇਖੈ ਕਹੋ ਕਹਿ ਨ ਸਕਤ ਕੇਹਾ ਅਚਲ ਮੂਰਤ ਅਨੁਭਵ ਪ੍ਰਕਾਸ਼। ਆਮੈ ਤੋਜ ਕਹਿ ਜਾਇ ਕੋਟ ਇੰਦਰ ਇੰਦਰਾਣ ਸਾਹੋ ਸਹਾਣ ਗਣੇਜੈ ਤ੍ਰਿ ਪਵਨ ਮਹੀ ਪਾਇ ਸੁਰ ਨਰ ਅਸੁਰ ਨੇਤ ਨੇਤ ਬੰਤ ਤ੍ਰਿਣ ਕਹਿਤ। ਤਾਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨ ਸੁਮਤ ਭੁਜੰਗ ਪ੍ਰਿਆਇ ਛੰਦ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਨਮਸਤੰ ਰੂਪੇ ਨਮਸਤੰ ਅਨੂਪੇ। ਨਮਸਤੰ ਬੇਖੇ ਨਮਸਤੰ ਲੇਖੇ ਨਮਸਤੰ ਕਾਏ ਨਮਸਤੰ ਜਾਏ ਨਮਸਤੰ ਗੰਜੇ ਨਮਸਤੰ ਪੰਜੇ। ਨਮਸਤੰ ਨਾਮੇ ਨਮਸਤੰ ਠਾਮੇ ਨਮਸਤੰ ਕਰਮ ਨਮਸਤੰ ਧਰਮ ਨਮਸਤੰ ਨਾਮ ਨਮਸਤੰ ਤਾਮ ਨਮਸਤੰ ਜੀਤੇ ਨਮਸਤੰ ਪੀਤੇ। ਨਮਸਤੰ ਬਾਹੇ ਨਮਸਤੰ ਟਾਹੇ ਨਮਸਤੰ ਨੀਲੇ ਨਮਸਤੰ ਨਾਦੇ ਨਮਸਤੰ ਛੇਦੇ ਨਮਸਤੰ ਗਾਦੇ ਨਮਸਤੰ ਗੰਜੇ। ਨਮਸਤੰ ਭੰਜੇ ਨਮਸਤੰ ਉਦਾਰੇ ਨਮਸਤੰ ਪਾਰੇ ਨਮਸਤੰ ਅਨੇਕੈ ਨਮਸਤੰ ਅਨੇਕੈ ਨਮਸਤੰ ਪੂਤੇ ਨਮਸਤੰ ਜੂਪੇ ਨਮਸਤੰ ਨਿਰਕਰਮੇ ਨਮਸਤੰ ਨਿਰਪਰਮੇ ਨਮਸਤੰ ਨਿਰਦੇਸੇ ਨਮਸਤੰ ਨਿਰਪੇਸੇ। ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ ਨਮਸਤੰ ਨਿਰਦਾਤੇ ਨਮਸਤੰ ਨਿਰਗਾਤੇ ਨਮਸਤੰ ਨਿਰਧੂਤੇ ਨਮਸਤੰ ਅਪੂਤੇ ਨਮਸਤੰ ਅਲੋਕੇ ਨਮਸਤੰ ਅਸੋਕੇ। ਨਮਸਤੰ ਨਿਰਤਾਪੇ ਨਮਸਤੰ ਥਾਪੇ ਨਮਸਤੰ ਨਿਰਮਾਨੇ ਨਮਸਤੰ ਨਿਦਾਨੇ ਨਮਸਤੰ ਗਾਹੇ ਨਮਸਤੰ ਬਾਹੇ ਨਮਸਤੰ ਨਿਰਬਰਗੇ। ਨਮਸਤੰ ਸਰਗੇ ਨਮਸਤੰ ਪ੍ਰਭੋਗੇ ਨਮਸਤੰ ਸੁਜੋਗੇ ਨਮਸਤੰ ਰੰਗੇ ਨਮਸਤੰ ਭੰਗੇ ਨਮਸਤੰ ਗੰਮੇ ਨਮਸਤਸਤਰਮੇ। ਨਮਸਤੰ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਜਾਤੇ ਨਮਸਤੰ ਪਾਤੇ ਨਮਸਤੰ ਅਮਜਬੇ ਨਮਸਤੰ ਤਜਬੇ ਆਦੇਸੰ ਆਦੇਸੇ ਨਮਸਤੰ ਪੇਸੇ। ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ ਨਮੋ ਸਰਵ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ। ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ। ਨਮਸਤੁ ਦੇਵੈ ਨਮਸਤੰ ਪੇਵੈ ਨਮਸਤੰ ਜਨਮੇ ਨਮਸਤੰ ਸੋਬਨਮੇ। ਨਮੋ ਸਰਬ ਗਾਵਨੇ ਨਮੋ ਸਰਬ ਪਾਵਨੇ ਨਮੋ ਸਰਬ ਰੰਗੇ ਨਮੋ ਸਰਬ ਪੰਖੇ ਨਮੋ ਕਾਲ ਕਾਲੇ ਨਮਸਤੁ ਦਿਆਲੇ ਨਮਸਤੰ ਵਰਣੇ। ਨਮਸਤੰ ਮਰਣੇ ਨਮਸਤੰ ਜਰਾਰੰ ਨਮਸਤੰ ਕਰਤਾਰੰ ਨਮੋ ਸਰਬ ਤੰਦੇ ਨਮੋ ਸਤਿ ਬੰਦੇ ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ। ਨਮਸਤੰ ਰਹੀਮੇ ਨਮਸਤੰ ਕਰੀਮੇ ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤੁ ਰਾਗੇ ਨਮਸਤੰ ਸੁਹਾਗੇ। ਨਮੋ ਸਰਬ ਸੋਖੰ ਨਮੋ ਸਰਬ ਭੂਖੰ ਨਮੋ ਸਰਬ ਕਰਤਾ ਨਮੋ ਸਰਬ ਹਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ। ਨਮੋ ਸਰਬ ਪਾਲੇ। ਚਾਚਰੀ ਛੰਦ ਤਵ ਪ੍ਰਸਾਦ ਰੂਪ ਹੈ ਅਨੂਪ ਹੈ ਜੋ ਹੈ ਪੋ ਹੈ ਲੇਖ ਹੈ ਪੇਖ ਨਾਮ ਹੈ ਕਾਮ ਹੈ।
ਆਦੇ ਹੈ ਅਪੇ ਹੈ ਜੀਤ ਹੈ ਭੀਤ ਹੈ ਤਰਮਾਨ ਹੈ ਨਿਧਾਨ ਹੈ ਤਰਵਰਕ ਹੈ ਸਰਕ ਹੈ ਨੀਲ ਹੈ ਨਾਦ ਹੈ ਜੇ ਹੈ ਜਾਤ ਹੈ। ਆ ਜਨਮ ਹੈ ਵਰਨ ਹੈ ਪੂਤ ਹੈ ਪਰਨ ਹੈ ਗੰਜ ਹੈ ਪੰਜ ਹੈ ਚੂਜ ਹੈ ਚੰਜ ਹੈ ਮੀਕ ਹੈ ਰਫੀਕ ਹੈ ਤੰਦ ਹੈ ਬੰਦ ਹੈ। ਨਿਰਬੋਝ ਹੈ ਸੋਝ ਹੈ ਕਾਲ ਹੈ ਜਾਲ ਹੈ ਅੱਲਾ ਹੈ ਜਾਹ ਹੈ ਅਨੰਤ ਹੈ ਮਹੰਤ ਹੈ ਅਲੀਕ ਹੈ ਨਰਸੀਕ ਹੈ ਨਿਰਲੰਭ ਹੈ ਸੰਭ ਹੈ। ਆਗਮ ਹੈ ਜਮ ਹੈ ਭੂਤ ਹੈ ਛੂਤ ਹੈ ਲੋਕ ਹੈ ਸੋਕ ਹੈ ਕਰਮ ਹੈ ਪਰਮ ਹੈ ਜੀਤ ਹੈ ਬੀਤ ਹੈ ਬਾਹ ਹੈ ਗਾਹ ਹੈ। ਅਮਾਨ ਨਿਦਾਨ ਹੈ ਅਨੇਕ ਹੈ ਫਿਰ ਏਕ ਹੈ ਭੁਜੰਗ ਪ੍ਰਿਆ ਛੰਦ ਨਮੋ ਸਰਮਾਨੇ ਸਮਸਤ ਨਿਦਾਨੇ। ਨਮੋ ਦੇਵ ਦੇਵੇ ਅਪੇਖੀ ਅਪੇਵੇ ਨਮੋ ਕਾਲ ਕਾਲੇ ਨਮੋ ਸਰਪਾਲੇ ਨਮੋ ਸਰਗਾਉਣੇ ਨਮੋ ਸਰਪਾਉਣੇ ਅਨੰਗੀ ਅਨਾਥੇ। ਨੈਰ ਸੰਗੀ ਪਰਮਾਥੇ ਨਮੋ ਪਾਨ ਪਾਨੇ ਨਮੋ ਮਾਨ ਮਹਾਨੇ ਨਮੋ ਚੰਦਰ ਚੰਦਰੇ ਨਮੋ ਪਾਨ ਪਾਨੇ ਨਮੋ ਗੀਤ ਗੀਤੇ ਨਮੋ ਤਾਨ ਤਾਨੇ। ਨਮੋ ਨਿਰ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੇ ਅਨੰਗੀ ਅਨਾਮੇ ਸਮਸਤੇ ਸਰੂਪੇ ਪਰਭੰਗੀ ਪਰਮਾਥੇ ਸਮਸਤੇ ਬੇਭੂਤੇ। ਕਾਲਾਂਕੰ ਬਿਨਾ ਨੇ ਕਲੰਕੀ ਸਰੂਪੇ ਨਮੋ ਰਾਜ ਰਾਜੀ ਸੁਰੰਗ ਪਰਮ ਰੂਪੇ ਨਮੋ ਜੋਗ ਜੋਗੇ ਸੁਰੰਗ ਪਰਮ ਸਿੱਧੇ ਨਮੋ ਰਾਜ ਰਾਜੀ ਸੁਰੰਗ ਪਰਮ ਬਿਰਦੇ। ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਪੇਖੀਆ ਪਰਮਿਆ ਭੋਗੀਆ ਭੁਗਤੇ ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ। ਨਮੋ ਨਾਰਾਇਣੇ ਕਰੋਰ ਕਰਮੇ ਨਮੋ ਪ੍ਰੇਤਾ ਪ੍ਰੇਤ ਦੇਵਾਇ ਸੁਧਰਮੇ ਨਮੋ ਰੋਗ ਹਰਤਾ ਨਮੋ ਰਾਗ ਰੂਪੇ। ਨਮੋ ਸ਼ਾਹ ਸ਼ਾਹ ਨਮੋ ਭੂਪ ਭੂਪੇ ਨਮੋ ਦਾਨ ਦਾਨੇ ਨਮੋ ਮਨ ਮਾਨੇ ਨਮੋ ਰੋਗ ਰੋਗੇ ਨਮਸਤੰ ਸਨਾਨੇ ਨਮੋ ਮੰਤਰ ਮੰਤਰੰ ਨਮੋ ਯੰਤਰ ਯੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ ਸਦਾ ਸਚਿਦਾਨੰਦ ਸਰਬੰ ਪੁਰਣਾਸੀ। ਅਨੂਪੇ ਰੂਪੇ ਸਮਸਤ ਨਿਵਾਸੇ ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ ਦੋ ਅਰਦੰ ਆਗੰ ਓਗ ਹਰਤਾ। ਪਾਰੰ ਪਰਮ ਪਰਮੇਸ਼ਵਰੰ। ਪਰੋਸ਼ ਪਾਲੰ ਸਰਵ ਸਰਬਦਾ ਸਿਧਾਤਾ ਦਿਆਲੰ ਅਛੇਦੀ ਅਪੇਦੀ ਨਾਮੰ ਅਕਾਵੰ। ਸਮਸਤ ਪ੍ਰਾਜੀ ਸਮਸਤ ਤਾਮੰ ਤੇਰਾ ਜੋਰ ਚਾਚਰੀ ਛੰਦ ਜਲੇ ਹੈ ਥਲੇ ਹੈ ਪੀਤ ਹੈ ਪੇ ਹੈ। ਪ੍ਰਭੂ ਹੈ ਜੋ ਹੈ ਦੇਸੈ ਪੇਸੈ ਭੁਜੰਗ ਪ੍ਰਿਆ ਛੰਦ ਅਗਾਤੇ ਅਬਾਦੇ ਆਨੰਦੀ ਸਰੂਪੇ ਨਮੋ ਸਰਮਾਨੇ ਸਮਸਤ ਨਿਦਾਨੇ। ਨਮਸਤੁ ਨਰਨਾਥੇ ਨਮਸਤੁ ਪਰਮਾਥੇ ਨਮਸਤੁ ਗੰਜੇ ਨਮਸਤੁ ਪੰਜੇ ਨਮਸਤੁ ਕਾਲੇ ਨਮਸਤੁ ਪਾਲੇ ਨਮੋ ਸਰਬ ਦੇਸੇ ਨਮੋ ਸਰਬ ਪੇਸੇ। ਨਮੋ ਰਾਜ ਰਾਜੇ ਨਮੋ ਸਾ ਸਾਜੇ ਨਮੋ ਸ਼ਾਹ ਸ਼ਾਹੇ ਨਮੋ ਮਾਹ ਮਾਹੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੋਕ ਰੋਖੇ। ਨਮੋ ਸੁਖ ਸੁਖੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਪੀਤੰ ਨਮੋ ਸਰਬ ਗਿਆਨੰ ਨਮੋ ਪਰਮ ਤਾਨੰ ਨਮੋ ਸਰਬ ਮੰਤਰੰ ਨਮੋ ਸਰਬ ਯੰਤਰੰ ਨਮੋ ਸਰਬ ਦ੍ਰਿਸ਼ੰ ਨਮੋ ਸਰਬ ਕ੍ਰਿਸ਼ੰ ਨਮੋ ਸਰਬ ਰੰਗੇ ਤਰੈ ਭੰਗੀ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜਿਆ ਖੇਜਿਆ ਪੀਜੈ ਸਮਸਤੰ ਪਰਸਿਜੈ ਕਿਰਪਾਲੰ ਸਰੂਪੇ। ਕੋ ਕਰਮੰ ਪੁਰਨਾਸੀ ਸਦਾ ਸਰਬਦਾ ਰਿਤ ਸਿਧੰ ਨਿਵਾਸੀ ਚਰਪੜ ਛੰਦ ਤਪ ਪ੍ਰਸਾਦ ਅੰਮ੍ਰਿਤ ਕਰਮ ਅੰਮ੍ਰਿਤ ਧਰਮੇ। ਆਹ ਖਲ ਜੋਗਿਆ ਚਾਲ ਭੋਗਿਆ ਚਲ ਰਾਜਿਆ ਟਲ ਸਾਜਿਆ ਖਲ ਧਰਮੰ ਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਪਾਨੇ ਸਰਬੰ ਮਾਨੇ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਭੁਗਤਾ ਸਰਬੰ ਜੁਗਤਾ ਸਰਬੰ ਦੇਵੰ ਸਰਬੰ ਪੇਵੰ ਸਰਬੰ ਕਾਲੇ ਸਰਬੰ ਪਾਲੇ। ਰੁਆਲ ਛੰਦ ਤ ਪ੍ਰਸਾਦ ਆਦ ਰੂਪ ਨਾਦ ਮੂਰਤ ਜੋਹਨ ਪੁਰਖ ਅਪਾਰ ਸਰਬ ਮਾਂਤਰ ਮਾਨ ਦੇਵ ਪੇਵਾ ਦੇਵਦਾਰ ਸਰਬ ਪਾਲਕ ਸਰਬ ਕਾਲ ਸਰਬ ਕਪਨ ਕਾਲ ਜਤਰ ਤਤਰ ਬ੍ਰਜ ਹੈ ਅਵਧੂਤ ਰੂਪ ਰਸਾਲ ਨਾਮ ਥਾਮ ਨ ਜਾ ਜਾਕਰ ਰੂਪ ਰੇ ਰੰਗ ਨ ਰੇਖ ਆਦ ਪੁਰਖ ਉਦਾਰ ਮੂਰਤ ਅਜੋਨ ਆਦ ਸੇ ਦੇ ਸਾਰ ਨ ਪੇ ਜਾਕਰ ਰੂਪ ਰੇਖ ਨ ਰਾਗ ਜਤਰ ਤਤਰ ਦਿਸਾ ਵਿਸਾ ਹੋਏ ਫੈਲੇ ਅਨੁਰਾਗ। ਨਾਮ ਕਾ ਮਿਹਨ ਪੇਗ ਤਾਮ ਹੁ ਨ ਜਾਹੇ ਸਰਮਾ ਸਰਬਤਰ ਮਾਨ ਸਦੈਵ ਮਨਤਾ ਏਕ ਮੂਰਤ। ਅਨੇਕ ਦਰਸਨਾ ਕੀਨ ਰੂਪ ਅਨੇਕ ਖੇਲ ਖੇਲਾ ਖੇਲ ਖੇਲ ਅਨੰਤ ਕਫਰੇ ਕਾ ਦੇ ਪੇ ਨ ਜਾਣਹਿ ਜੇ ਬੇਦ ਔਰ ਕਤੇਬ। ਰੂਪ ਰੰਗ ਨ ਜਾਤ ਪਾਤ ਸੋ ਜਾਣੈ ਕਹਿ ਜੀਵ ਤਾਤ ਮਾਤ ਨ ਜਾਤ ਜਾਕਰ। ਜਨਮ ਮਰਨ ਵਹੇ ਨ ਜਾਕਰ ਬਕਰ ਫਿਰੈ ਚਤੁਰ ਚਕ ਮਨ ਹੀ ਪੁਰਤੀ ਨ ਲਉ ਚਉਦਕ ਬਿਖਾਇ। ਜਗ ਜਪ ਜਿਹ ਜਾਪ ਆਦਿਵ ਨਾਦ ਮੂਰਤ ਥਾਪਿਓ ਸਭਾ ਜਿਹ ਥਾਪ ਪਰਮ ਰੂਪ ਨਿਤ ਮੂਰਤ। ਪੂਰਨ ਪੁਰਖ ਪਾਰ ਸਰਬ ਵਿਸ਼ਵ ਰਚਿਓ ਸੋਯੰ ਭਵ ਗਣ ਪੰਜਨਹਾਰ ਕਾਲਹੀਨ ਕਲਾ ਸੰਜੁਗਤ। ਅਕਾਲ ਪੁਰਖ ਦੇਸ ਧਰਮ ਧਾਮ ਸੋ ਪਰਮ ਰਹਿਤ ਅਪਹੂਤ ਲਖ ਭੇਸ ਅੰਗ ਰਾਗ ਨ ਰੰਗ ਜਾ ਕਹੇ ਜਾਤ ਪਨ ਨਾਮ। ਗਰਭ ਗੰਜਨ ਦੁਸ਼ਟ ਪੁੰਜਨ ਮੁਕਤ ਹੈ ਕਾਮ ਆਪ ਰੂਪ ਮੇ ਕਾਨ ਉਸਤਤੇ ਪੁਰਖ ਅਵਧੂਤ ਗਰਭ ਗੰਜਨ ਸਰਬ ਪੁੰਜਨ ਆਦ ਰੂਪ ਸੂਤ। ਅੰਗਹੀਨ ਪੰਗਨਾਤਮਿਕ ਪੁਰਖ ਅਪਾਰ ਸਰਬ ਲਾਇਕ ਸਰਬ ਕਹਾਇਕ ਸਰਬ ਕੋ ਪ੍ਰਤਪਾਰ ਸਰਬ ਗੰਤਾ ਸਰਬ ਹੰਤਾ। ਸਰਬ ਧਿਆਨ ਪੇਖ ਸਰਬ ਸ਼ਾਸਤਰ ਨ ਜਾਣਹਿ ਜਿਹ ਰੂਪ ਰੰਗ ਰੇਖ ਪਰਮ ਵੇਦ ਪ੍ਰਾਨ ਜਾ ਕਹੇ ਨਿਤ ਨਿਤ। ਕੋਟ ਸਿਮਰਤ ਪੁਰਾਨ ਸ਼ਾਸਤਰ ਨ ਆਵੈ ਵਹ ਚਿਤ ਮਾਧਵ ਪਰ ਸ਼ਾਂਤ ਪ੍ਰਸਾਦ ਗੁਣ ਗਨ ਉਦਾਰ ਮਹਿਮਾ ਅਪਾਰ ਆਸਨ ਅਪੰਗ।
ਉਪਮਾ ਨੰਗ ਅਨੁਪ ਪ੍ਰਕਾਰ ਨਿਹਤ ਨਿਆਨਾਸਾ ਜਾਨ ਬਾਹੁ ਸਹਾਨ ਸਾਹੁ ਰਾਜ ਹਨ ਰਾਜ ਪਾਨ ਆਨ ਪਾਂ ਦੇਵਾਨ ਦੇ ਉਪਮਾ ਮਹਾਨ। ਇੰਦਰਾਨ ਇੰਦਰ ਬਾਲਾਨ ਬਾਲ ਰੰਕਾਨ ਰੰਕਾਲਨ ਕਾਲਨ ਭੂਤ ਅੰਗ ਆਪਾ ਅਪੰਗ ਆਤਮੇ ਤੇ ਪਰ ਗੁਣ ਗਨ ਉਦਾਰ ਮੋਨ ਗਨ ਪ੍ਰਣਾਮ। ਨਿਰਭੈ ਕਾਮ ਦੁਤ ਪ੍ਰਚੰਡ ਮਿਤ ਗਤ ਅਖੰਡ ਅਲਿਸੈ ਕਰਮ ਦ੍ਰਿਸਵੈ ਧਰਮ। ਸਰਬ ਪ੍ਰਣਟ ਹੈ ਅੰਡਨ ਬਾਡ ਹੈ ਚਾਚਰੇ ਸ਼ੰਤਾ ਪ੍ਰਸਾਦ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਆਂ ਕਰੀਆਂ ਨਿਰਨਾਮੇ ਅਕਾਮੇ। ਭੁਜੰਗ ਪ੍ਰਿਆਤ ਛੰਦ ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ ਚਤਰ ਚੱਕਰ ਦਾਨੇ ਚਤਰ ਚੱਕਰ ਜਾਣੇ ਚਤਰ ਚੱਕਰਵਰਤੀ ਚਤਰ ਚੱਕਰ ਪਰਤੀ। ਚਤਰ ਚੱਕਰ ਪਾਲੇ ਚਤਰ ਚੱਕਰ ਕਾਲੇ ਚਤਰ ਚੱਕਰ ਪਾਸੇ ਚਤਰ ਚੱਕਰ ਵਾਸੇ ਚਤਰ ਚੱਕਰ ਮਾਨਿਆ ਚਤਰ ਚੱਕਰ ਦਾਨਿਆ ਚਾਚਰੀ ਛੰਦ ਨਾ ਸਤਰੈ ਨਾ ਮਿੱਤਰੈ ਨਾ ਪਰਮ ਨਾ ਪਿਤਰੈ। ਨਾ ਕਰਮ ਨਾ ਕਾਇਆ ਜਨਮ ਨਾ ਜਾਏ ਨਾ ਚਿਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ ਪ੍ਰਥਿਸਾ ਦਿਸਾ ਦ੍ਰਿਸਾ ਕ੍ਰਿਸਾ ਭਗਵਤੀ ਛੰਦ ਤਾ ਪ੍ਰਸਾਦ ਕਥਤੇ। ਕੀ ਆਜ ਤੇ ਆਕੀ ਆਸ਼ੇ ਦਿਸੈ ਕਿਹਾ ਪਿਜ ਪੇਸੈ ਕਿਹਾ ਗੰਜ ਕਰਮੈ ਕਿਹਾ ਪੰਜ ਕਰਮੈ ਕਿਹਾ ਪਿਜ ਲੋਕੈ ਕਿਹਾ ਦਿਤ ਸੋਕੈ ਕਿਹਾ ਵਦੁਤ ਵਰਣੈ ਕੇ ਬੇਭੂਤ ਕਰਨ। ਕੇ ਰਾਜੰ ਪ੍ਰਭਾ ਹੈ ਕਿ ਧਰਮ ਤੁਜੈ ਕਾ ਸੁਖ ਵਰਣੈ ਕਿ ਸਰਬੈ ਵਰਣੈ ਕਿ ਜਗਤੰ ਕ੍ਰਿਤੀ ਹੈ ਛਤਰੰ ਛਤਰੀ ਹੈ। ਕੇ ਬ੍ਰਹਮੰ ਸਰੂਪੈ ਕੇ ਅਨੁਪ ਅਨੂਪੈ ਕੇ ਆਦਿ ਦੇਵ ਹੈ ਕੇ ਆਪਾ ਪੀਵ ਹੈ ਕੇ ਤਰੰਗ ਬਹਿਨਾ ਕੇ ਕਾ ਦੀਨੈ ਕੇ ਰੋਜੀ ਰਜਾ ਕੈ। ਪਰ ਹੀ ਮਰਿ ਕਾ ਕੇ ਪਾਕ ਬੇਐਬ ਹੈ ਕੇ ਬੁਲ ਗੈਬ ਹੈ ਕੇ ਫੁੱਲ ਗੁਨਾਹ ਹੈ ਕੇ ਸ਼ਾਹਾਨ ਸ਼ਾਹ ਹੈ। ਕੇ ਕਾਰਨ ਕੁਨਿੰਦ ਹੈ ਕਿ ਰੋਜੀ ਦੇ ਹੰਦ ਹੈ ਕਿ ਰਾਜ ਰਹੀਮ ਹੈ ਕਰਮ ਕਰੀਮ ਹੈ ਸਰਬੰ ਕਲੀ ਹੈ ਕਿ ਸਰਬੰ ਦਲੀ ਹੈ। ਕੇ ਸਰਬਤਰ ਮਾਨਿਆ ਕੇ ਸਰਬਤਰ ਦਾਨਿਆ ਕੇ ਸਰਬਤਰ ਗਾਉਨਾ ਕੇ ਸਰਬਤਰ ਪਾਉਨਾ ਕੇ ਸਰਬਤਰ ਦੇਸਾ ਕੇ ਸਰਬਤਰ ਪੇਸਾ ਕੇ ਸਰਬਤਰ ਰਾਜੈ ਕੇ ਸਰਬਤਰ ਸਾਜੈ ਕੇ ਸਰਬਤਰ ਦੀਨਾ ਕੇ ਸਰਬਤਰ ਲੀਨਾ ਕੇ ਸਰਬਤਰ ਜਾਹੋ ਕੇ ਸਰਬਤਰ ਪਾਹੋ ਕੇ ਸਰਬਤਰ ਦੇਸਾ ਕੇ ਸਰਬਤਰ ਪੇਸਾ ਕੇ ਸਰਬਤਰ ਕਾਲੈ ਕੇ ਸਰਬਤਰ ਪਾਲੈ ਕੇ ਸਰਬਤਰ ਹੰਤਾ ਕੇ ਸਰਬਤਰ ਗੰਤਾ ਕੇ ਸਰਬਤਰ ਪੇਖੀ ਕੇ ਸਰਬਤਰ ਪੇਖੀ। ਕੇ ਸਰਬਤਰ ਕਾਜੈ ਕੇ ਸਰਬਤਰ ਰਾਜੈ ਕੇ ਸਰਬਤਰ ਸੋਕੈ ਕੇ ਸਰਬਤਰ ਭੋਕੈ ਕੇ ਸਰਬਤਰ ਤਰਾਣੈ ਕੇ ਸਰਬਤਰ ਪ੍ਰਾਣੈ ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ ਕੇ ਸਰਬਤਰ ਮਾਨਿਆ ਸਦੈਵ ਪ੍ਰਧਾਨਿਆ ਕੇ ਸਰਬਤਰ ਜਾਪਿਆ ਕੇ ਸਰਬਤਰ ਥਾਪਿਆ ਕੇ ਸਰਬਤਰ ਪਾਨੈ ਕੇ ਸਰਬਤਰ ਮਾਨੈ ਕੇ ਸਰਬਤਰ ਇੰਦਰੈ ਕੇ ਸਰਬਤਰ ਚੰਦਰੈ ਕੇ ਸਰਬੰ ਕਲੀਮੈ ਕੇ ਪਾਰ ਮੰਗ ਫਹੀਮੈ। ਕੇ ਆਕਲ ਅਲਾਮੈ ਕੇ ਸਾਹਿਬ ਕਲਾਮੈ ਕੇ ਹੁਸਨ ਵਜੂ ਹੈ ਤਮਾਮ ਰਜੂ ਹੈ ਮੇਸਨ ਸਲਾਮੈ ਸਲਿਖਤ ਮੁਦਾਮੈ। ਗਾਰੇ ਮਲ ਸਕਸਤੈ ਗਰੇ ਬੁਲ ਪ੍ਰਸਤੈ ਬੈਲ ਅੰਦਲ ਮਕਾਨੈ ਜਾਮੇ ਨੌਲ ਜਮਾਨੈ।
ਕਾਮੇ ਜਲ ਤਮਾਮੈ ਰੁਜੁਵਲ ਨਿਦਾਨੇ ਹਰੇ ਫੁਲ ਜੀਮੈ ਰਜਾਇ ਕਜਕੀਨਾ ਨੇਕਲ ਤਰੰਗ ਹੈ ਬੇਦ ਹੈ ਅਪੰਗ ਹੈ ਜੀ ਜੁਲ ਨਿਵਾਜ ਹੈ। ਗਾਨੇ ਮੁਲਕ ਰਾਜ ਹੈ ਨਿਰੂਪ ਸਰੂਪ ਹੈ ਤਰੇ ਮੁਕਤ ਬਿਪੂਤ ਹੈ ਪਾਰ ਭੁਗਤ ਪ੍ਰਭ ਹੈ ਸੋ ਜੋ ਸੁਤਾ ਹੈ। ਸਦੈਵੰ ਸਰੂਪ ਹੈ ਪੇਦੀ ਅਨੂਪ ਹੈ ਸਮਸਤ ਪ੍ਰਾਜ ਹੈ ਸਦਾ ਸਰਬ ਸਾਜ ਹੈ ਸਮਸਤ ਸਲਾਮ ਹੈ। ਸਦੈਵ ਬੋਲਿਆ ਕਾਮ ਹੈ ਨਿਰਬਾਧ ਸਰੂਪ ਹੈ ਅਗਾਧ ਹੈ ਅਨੂਪ ਹੈ ਆਦਿ ਰੂਪ ਅਨਾਦ ਸਰੂਪ ਅਨੰਗੀ ਨਾਮੇ। ਤੇਰੇ ਪੰਗੀ ਤਰ ਕਾਮੇ ਤਰ ਮਰਗੰ ਤਰ ਬਾਦੇ ਗੰਜੇ ਗਾਦੇ ਸੋ ਭੰਗ ਸਰਬ ਭਾਗੇ ਸੋ ਸਰਬ ਅਨੁਰਾਗੇ। ਤੇਰੇ ਭਗਤ ਸਰੂਪ ਹੈ ਛਿਜ ਹੈ ਛੋਤਕ ਨਰਕੰ ਪ੍ਰਣਾਸ ਹੈ ਪ੍ਰਤਿਲ ਪ੍ਰਵਾਸ ਨਿਰੁਕਤ ਪ੍ਰਭਾ ਹੈ ਸਦੈਵ ਸਦਾ ਹੈ। ਬੈ ਭਗਤ ਸਰੂਪ ਹੈ ਪਰ ਜੁਗਤ ਅਨੂਪ ਹੈ ਨਿਰੁਕਤ ਸਦਾ ਹੈ। ਬੈ ਭੁਗਤ ਪ੍ਰਭ ਹੈ ਅਨੁ ਸਰੂਪ ਹੈ ਪਰ ਜੁਗਤ ਅਨੂਪ ਹੈ ਚਾਚਰੀ ਛੰਦ ਅਪੰਗ ਹੈ ਅਨੰਗ ਹੈ। ਆਪੇਖਾ ਲੇਖ ਪਰਮ ਹੈ ਕਰਮ ਹੈ ਨਾਦ ਹੈ ਜੁਗਾਦ ਹੈ ਜਹ ਹੈ ਬੈ ਹੈ ਪੋਤ ਹੈ ਦੂਤ ਹੈ ਨਾਸ ਦਸ ਹੈ। ਆਦੰਦ ਹੈ ਬੰਦ ਹੈ ਭੁਗਤ ਹੈ ਬਿਰਗਤ ਹੈ ਨਾਸ ਹੈ ਪ੍ਰਕਾਸ਼ ਹੈ ਚਿੰਤ ਹੈ ਸੁਨਿੰਤ ਹੈ ਲੇਖ ਹੈ ਦੇਖ ਹੈ। ਅਲੇਖ ਹੈ ਪੇਖ ਹੈ ਅਵਤਾਹ ਹੈ ਅਗਾਹ ਹੈ ਸੰਭ ਹੈ ਗਮ ਹੈ ਨੀਲ ਹੈ ਨਾਦ ਹੈ ਨਿਤ ਹੈ ਸੁਨਿਤ ਹੈ। ਆ ਜਾਤ ਹੈ ਜਾਦ ਹੈ ਚਰਪੜ ਛੰਦ ਤਾ ਪ੍ਰਸਾਦ ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ। ਰਸਾਵਲ ਛੰਦ ਤਾ ਪ੍ਰਸਾਦ ਨਮੋ ਨਰਕ ਨਾਸੇ ਸਦੈਵੰ ਪ੍ਰਕਾਸ਼ੇ। ਆਨੰਗੰ ਸਰੂਪੇ ਅਪੰਗੰ ਬੇਪੋਤੇ ਪਰਮਾਤਮ ਪਰਮਾਥੇ ਸਦਾ ਸਰਬ ਸਾਤੇ ਅਗਾਧ ਸਰੂਪ ਨਿਰਬਾਧ ਬੇਪੋਤੇ। ਆਨੰਗੀ ਨਾਮੇ ਤੇਰੇ ਪੰਗ ਤਰ ਕਾਮੇ ਨਿਰਪੰਗੀ ਸਰੂਪੇ ਸਰਬੰਗੀ ਅਨੂਪੇ ਨਾ ਪੁੱਤਰ ਨਾ ਪੁੱਤਰ ਨਾ ਸਤਰ ਨਾ ਮਿੱਤਰ ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਨਿਰਸਾਕੰ ਸ੍ਰੀ ਕਾ ਮਿੱਤ ਮੀਕਾ ਸਦੈਵੰ ਪ੍ਰਭ ਹੈ ਅਜੈ ਹੈ ਅਜੈ ਹੈ ਭਗਵਤੀ ਸ਼ਾਂਤ ਪ੍ਰਸਾਦ। ਕਿ ਜਾਹਰ ਜਹੂਰ ਹੈ ਕਿ ਹਾਜ਼ਰ ਹਜੂਰ ਹੈ ਮੇਸਲ ਸਲਾਮ ਹੈ ਸਮਾਜ ਤੁਲ ਕਲਾਮ ਹੈ ਕਿ ਸਾਹਿਬ ਦਿਮਾਗ ਹੈ ਕਿ ਹੁਸਨੁਲ ਚਰਾਗ ਹੈ ਕਾਮਲ ਕਰੀਮ ਹੈ ਕਿ ਰਾਜਿਕ ਰਹੀਮ ਹੈ। ਕਿ ਰੋਜੇ ਦੇ ਹੰਦ ਹੈ ਕਿ ਰਾਜਿਕ ਰਹਿੰਦ ਹੈ ਕਰੇ ਮੁਲਕ ਮਾਲ ਹੈ ਕਿ ਹੁਸਨੁਲ ਜਮਾਲ ਹੈ ਗਨੇ ਮੁਲਕ ਰਾਜ ਹੈ ਗਰੀਬੁਲ ਨਿਵਾਜ ਹੈ। ਹਾਰੇ ਫੁੱਲ ਸ਼ਿਕਾਨਾ ਹੈ ਰਾਸਲ ਫਿਕਾਨਾ ਕਲੰਕੰ ਬਣਾਸ ਸਮਸਤਲ ਨਿਵਾਸ ਹੈ ਗੰਜਲ ਗਨੀਮ ਹਰ ਜਾਇ ਰਹੀਮ ਹੈ ਸਮਸਤਲ ਜੁਬਾ ਹੈ। ਕਿ ਸਾਹਿਬ ਕਰਾਹਿ ਕਿ ਨਰਕੰ ਪ੍ਰਣਾਸ ਹੈ ਬਾਹਿ ਸਥਲ ਨਿਵਾਸ ਹੈ ਕਿ ਸਰਬਲ ਗਵਨ ਹੈ ਮੇਸਲ ਰਵਨ ਹੈ ਤਮਾਮਲ ਤਮੀਜ ਹੈ। ਸਮਾਜਤਲ ਅਜੀਜ ਹੈ ਪਾਰੰਗ ਪਰਮੇਸ਼ ਹੈ ਸਮਾਜਤਲ ਆਦੀਸ ਆਦੇਸਲ ਲੇਖਾ ਮੇਸਲ ਅਪੇਖਾ ਜਾਮੇ ਨਲ ਜਮਾ ਹੈ ਅਮੇ ਕੁਲੇਮਾ ਹੈ।
ਕਰੇ ਮਲਕ ਮਾਲ ਹੈ ਕਿ ਜੁਰ ਜਮਾਲ ਹੈ ਕਿ ਚਲੰਗ ਪ੍ਰਕਾਸ਼ ਹੈ ਕਿ ਮਿੱਤਰ ਸੁਬਾਸ ਹੈ ਕਿ ਅਜਬ ਸਰੂਪ ਹੈ ਕਿ ਅਮਿਤ ਬੇਭੂਤ ਹੈ ਕਿ ਅਪਤ ਬਸ ਹੈ ਕਿ ਆਤਮ ਪ੍ਰਭਾ ਹੈ ਕਿਆ ਚਲੰਗ ਨਾਂਗ ਹੈ ਕਿ ਮਿੱਤਰ ਭੰਗ ਹੈ ਮਧ ਪਰ ਛੰਦ ਤਪ ਪ੍ਰਸਾਦ ਮਨ ਮਨ ਪ੍ਰਣਾਮ ਗੁਣ ਗਨ ਮਦਾਮ। ਹਰ ਬਰ ਗੰਜ ਹਰ ਨਰ ਪਰਭੰਜ ਮਨ ਗਨ ਪ੍ਰਣਾਮ ਮਨ ਮਨ ਸਲਾਮ ਹਰ ਨਰ ਅਖੰਡ ਬਰ ਨਰ ਅਮੰਡ। ਕਾਨ ਭਵ ਨਾਸ ਮਨ ਮਨ ਪ੍ਰਕਾਸ਼ ਹੈ ਗੁਣ ਗਨ ਪ੍ਰਣਾਮ ਜਲ ਥਲ ਮੁਦਾ ਮਨ ਛਿਜ ਅੰਗ। ਆਸਨ ਭੰਗ ਉਪਮਾ ਪਾਰ ਗਤ ਮਿਤ ਉਦਾਰ ਜਲ ਥਲ ਮੰਡ ਦਿਸ ਸੇ ਪੰਡ ਜਲ ਥਲ ਮਹੰਤ। ਦੇਸ ਵੇਸ ਬੇਅੰਤ ਅਨੁਭਵ ਨਾਥ ਰਹਿਤਾ ਤੁਰਾ ਸਜਾਨ ਬਾਹਿਕ ਸਦਾ ਓੰਕਾਰ ਆਦ। ਕਥਨ ਅਨਾਦ ਖਾਲ ਖੰਡ ਖਿਆਲ ਗੁਰ ਬਰ ਅਕਾਲ ਕਰ ਕਰ ਪ੍ਰਣਾਮ ਚਿਤ ਚਰਨ ਨਾਮ ਅਨ ਛਿਜ ਗਾਤ। ਆਜ ਜਨਮ ਬਾਤ ਅਨ ਚੰਜ ਗਾਤ ਅਨ ਰੰਜ ਬਾਤ ਅਨ ਟੁੱਟ ਭੰਡਾਰ ਅਨ ਠਾਟੇ ਪਰਿਆ ਢੀਠ ਧਰਮ ਅਤ ਢੀਠ ਕਰਮ। ਆਣ ਪ੍ਰਣ ਅਨੰਦ ਦਾਤਾ ਮਹੰਤ ਹਰ ਬੋਲ ਮਨਾ ਛੰਦ ਤਾ ਪ੍ਰਸਾਦ ਕਰੁਣਾ ਲਹਿਰ ਕਲ ਹੈ ਖਲ ਖੰਡਨ ਹੈ। ਮਾਹੈ ਮੰਡਨ ਹੈ ਜਾਗਤੇਸ਼ਵਰ ਪਰਮੇਸ਼ਵਰ ਕਾਲ ਕਾਰਨ ਹੈ ਸਰਬ ਬਾਰਨ ਹੈ ਤ੍ਰਿਤ ਕੇ ਤਰਨ ਹੈ ਜਾ ਕੇ ਕਰਨ ਹੈ। ਮਾਨ ਮਾਨ ਹੈ ਜਗ ਜਾਣੈ ਹੈ ਸਰਬੰ ਪਰ ਹੈ ਸਰਬੰ ਕਰ ਹੈ ਸਰਬ ਪਾਸ ਹੈ ਸਰਬ ਨਾਸ ਹੈ ਕਰੁਣਾ ਕਰ ਹੈ ਬਿਸਮ ਪਰ ਹੈ। ਸਰਬੇਸ਼ਵਰ ਹੈ ਜਗਦੀਸ਼ਵਰ ਹੈ ਬ੍ਰਹਮੰਡ ਹੈ ਕਾਲ ਖੰਡ ਹੈ ਪਰਤੇ ਪਰ ਹੈ ਕਰੁਣਾ ਕਰ ਹੈ। ਆਜ ਜਪ ਜਪ ਹੈ ਤਪ ਤਪ ਹੈ ਕ੍ਰਿਤਾ ਕ੍ਰਿਤ ਹੈ ਅੰਮ੍ਰਿਤ ਅੰਮ੍ਰਿਤ ਹੈ ਅੰਮ੍ਰਿਤ ਅੰਮ੍ਰਿਤ ਹੈ ਕਰੁਣਾ ਕ੍ਰਿਤ ਹੈ ਕ੍ਰਿਤਾ ਕ੍ਰਿਤ ਹੈ ਤਰਣੇ ਤਰਿਤ ਹੈ। ਆਮਿਤੇਸ਼ਵਰ ਹੈ ਪਰਮੇਸ਼ਵਰ ਹੈ ਕ੍ਰਿਤਾ ਕ੍ਰਿਤ ਹੈ ਅੰਮ੍ਰਿਤ ਅੰਮ੍ਰਿਤ ਹੈ ਅਜਬ ਕ੍ਰਿਤ ਹੈ ਅੰਮ੍ਰਿਤ ਅੰਮ੍ਰਿਤ ਹੈ ਨਰ ਨਾਇਕ ਹੈ। ਖਾਲ ਕਾਇਕ ਹੈ ਸੰਭਾਰ ਹੈ ਕਰੁਣਾਲ ਹੈ ਨਿਰਪ ਨਾਇਕ ਹੈ ਸਰਬ ਪਾਇਕ ਹੈ ਪਾਵ ਪੰਜਨ ਹੈ ਗੰਜਨ ਹੈ। ਰੇਪ ਤਾਪਨ ਹੈ ਜਪ ਜਪਨ ਹੈ ਕਲੰਕ੍ਰਿਤ ਹੈ ਸਰਬਕ੍ਰਿਤ ਹੈ ਕਰਤਾ ਕਰ ਹੈ ਹਰਤ ਹਰ ਹੈ ਪਰਮਾਤਮਾ ਸਰਬਾਤਮ ਹੈ। ਆਤਮ ਬਸ ਹੈ ਜਸ ਕੇ ਜਸ ਹੈ ਪੋਯੰਗ ਪ੍ਰਿਆਸ਼ਨ ਨਮੋ ਸੁਰ ਸੂਰਜੇ। ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਅੰਧਕਾਰੇ ਨਮੋ ਤੇ ਤੇਜੇ। ਨਮੋ ਬ੍ਰਿੰਦ ਬ੍ਰਿੰਦੇ ਨਮੋ ਬੀਜ ਬੀਜੇ ਨਮੋ ਰਾਜ ਸੰਗ ਤਾਮ ਸੰਗ ਸੰਤ ਰੂਪੇ ਨਮੋ ਪਰਮ ਤਤੰਗ ਤਤੰਗ ਸਰੂਪੇ। ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ ਨਮੋ ਜੋਤ ਜੁਦੇ ਨਮੋ ਗਿਆਨ ਗਿਆਨੇ ਨਮੋ ਪੂਜ ਪੂਜੇ ਨਮੋ ਪਾਨ ਪਾਨੇ ਨਮੋ ਪੋਜ ਪੋਜੇ ਨਮੋ ਪਾਨ ਪਾਨੇ ਨਮੋ ਕਲੇ ਕਰਤਾ ਨਮੋ ਸੰਤ ਰੂਪੇ।
ਨਮੋ ਇੰਦਰ ਇੰਦਰ ਅਨਾਰੰਗ ਬੇਪੂਤੇ ਕਲੰਕਰ ਰੂਪੇ ਅਲੰਕਾਰ ਅਲੰਕੇ। ਨਮੋ ਆਸਾਸੇ ਨਮੋ ਬਾਂਗ ਬਾਂਕੇ ਅਪੰਗੀ ਸਰੂਪੇ ਅਨੰਗੀ ਅਨਾਮੇ। ਆਪੰਗੀ ਸਰੂਪੇ ਅਨੰਗੀ ਅਨਾਮੇ ਤ੍ਰਿਭੰਗ ਤ੍ਰਿਕਾਲੇ ਅਨੰਗੀ ਆਕਾਮੇ ਕਚਰੇ ਛੰਦ ਅਜ ਹੈ ਅੱਲੇ ਆਪੈ ਅਬੈ। ਆਪ ਅਜੂ ਨਾਸ ਕਸ ਗੰਜ ਪੰਜ ਲਖ ਪਖ ਕਾਲ ਦਿਆਲ ਅਲੇਖ ਪੇਖ। ਆ ਨਾਮ ਕਾਮ ਗਾਹ ਅਟਾਹ ਅਨਾਥੇ ਪ੍ਰਮਾਥੇ ਅਜੋਨੀ ਅਮੋਨੀ। ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਆ ਕਰਮ ਅਪਰਮ ਆ ਗੰਜਿਆ ਲੇਖੇ ਭੁਜੰਗ ਪ੍ਰਿਆ ਛੰਦ। ਨਮਾਸਤਲ ਪ੍ਰਣਾਮੇ ਸਮਾਸਤਲ ਪ੍ਰਣਾਸਿਆ ਗੰਜਲ ਅਨਾਮੇ ਸਮਾਸਤਲ ਨਿਵਾਸੇ ਨਿਰਕਾਮੰ ਬੇਪੋਤੇ। ਸਮਾਸਤਲ ਸਰੂਪੇ ਕੁਕਾਰਮ ਪ੍ਰਣਾਸੇ ਸੋਦਾਰਮੰ ਬੇਪੂਤੇ। ਸਦਾ ਸਚਦਾਨੰਦ ਸਤਰੰਗ ਪ੍ਰਣਾਸੇ ਕਰੇ ਮਲਕਨੰਦਾ ਸਮਾਸਤਲ ਨਿਵਾਸੀ ਅਜਾਏ ਬੇਪੂਤੇ। ਗਜਾਇ ਮਗਨੀ ਮੈ ਹਰਿ ਕਰਿ ਕਰੇ ਮਲ ਰਹੇ ਮੈਂ ਚਤਰ ਚੱਕਰਵਰਤੇ ਚਤਰ ਚੱਕਰ ਭੁਗਤੇ। ਸੋਯੰ ਭਵ ਸੁਭੰ ਸਰਬਦਾ ਸਰਬ ਜੁਗਤੇ ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਆਪੰਗੰ ਬੇਪੂਤੇ। ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਆਪੰਗੰ ਬੇਪੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।